ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚ ਚੁੱਕੇ ਹਾਂ ਪਿੰਡ ਵੱਡੇ ਸਭਰਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਬੁਰਜ ਮਿਲਕ ਫਾਰਮ ਤੇ ਆਏ ਹਾਂ ਡਾਕਟਰ ਗੁਰਸਾਹਿਬ ਸਿੰਘ ਹੁਣਾਂ ਦੇ ਕੋਲ। ਅੱਜ ਵੀ ਦੋਸਤੋ ਵੱਡੀ ਗਿਣਤੀ ਦੇ ਵਿੱਚ ਮਾਲ ਤੁਹਾਨੂੰ ਦਿਖਾ ਦੇਣਾ, ਤਕਰੀਬਨ ਸੋਇਆ ਸੋਇਆ ਮਾਲ ਆ, ਵਿੱਚੋਂ ਕੋਈ ਇੱਕ ਦੋ ਨਗ ਜਿਹੜੇ ਗੱਭਣ ਆ, ਠੀਕ ਆ ਜੀ। ਵੈੜਾਂ ਦੀ ਗਿਣਤੀ ਵਧੇਰੇ ਆ ਤੇ ਇੱਕ ਨੀਲੀ ਦੀ ਮੱਝ ਤੁਹਾਨੂੰ ਦਿਖਾ ਦਿਆਂਗੇ। ਬਿਲਕੁਲ ਸੱਜਰ ਤਾਜੇ ਸੋਏ ਸੋਏ ਪਸ਼ੂ ਆ। ਸੋ ਸਾਰੇ ਫਾਰਮਰ ਭਰਾਵਾਂ ਨੂੰ ਬੇਨਤੀ ਆਪਣੀ ਉਹੀ ਹੁੰਦੀ ਆ, ਠੀਕ ਆ ਜੀ, ਸਟਾਰਟਿੰਗ ਦੇ ਵਿੱਚ ਆਪਣਾ ਇੱਥੇ ਵਿਜ਼ਿਟ ਕਰਕੇ ਜਿਹੜੇ ਪਸ਼ੂ ਸੋਏ ਸੋਏ ਆ, ਦੋ ਟਾਈਮ ਚੋਲੋ, ਤਿੰਨ ਟਾਈਮ ਚੋਲੋ। ਸੋ ਗੱਭਣ ਪਸ਼ੂ ਜਿਹੜਾ ਤੁਹਾਨੂੰ ਆਪਾਂ ਦਿਖਾਉਣਾ, ਤਿੱਪ ਕੇ ਚੌਂ ਥਣਾਂ ਦੀ ਤਸੱਲੀ ਕਰਕੇ ਲੈ ਕੇ ਜਾਓ, ਤਾਂ ਜੋ ਬਾਅਦ ਵਿੱਚ ਕਿਸੇ ਤਰ੍ਹਾਂ ਦਾ ਉਹ ਲਾਂਭਾ ਕਿੰਤੂ ਪਰੰਤੂ ਕਹਿਣੀ, ਠੀਕ ਆ ਜੀ, ਸੁਣਨੀ ਉਹ ਮਾੜੀ ਗੱਲ ਆ, ਠੀਕ ਆ ਜੀ। ਅੱਜ ਤਰੀਕ ਤੁਸੀਂ ਨੋਟ ਕਰ ਲਓ ਗਿਆਰਾਂ ਨਵੰਬਰ ਤੇ ਸਮਾਂ ਕੋਈ ਦੁਪਹਿਰ ਦੇ ਦੋ ਕੁ ਵਜੇ ਦਾ ਟਾਈਮ ਆ, ਠੀਕ ਆ ਜੀ। ਮਾਲ ਮਾਰਨਿੰਗ ਕਿੰਨੇ ਵਜੇ ਚਵਾਈ ਕੀਤੀ ਆ, ਇਸ ਵਕਤ ਕਿੰਨਾ ਕਿੰਨਾ ਦੁੱਧ, ਕੀ ਰੇਟ ਪੜਤਾ, ਪੂਰੀ ਗੱਲਬਾਤ ਕਰਾਂਗੇ। ਸੋ ਮੇਰੇ ਭਰਾ, ਠੀਕ ਹੈ ਜੀ, ਮਾਲ ਆਉਂਦਾ ਰਹਿੰਦਾ, ਜਿਹੜੇ ਵੀਰ ਆਪਣੇ ਨਾਲ ਨਵੇਂ ਜੁੜੇ ਉਹਨਾਂ ਦੇ ਆਪਾਂ ਧਿਆਨ ਦੇ ਵਿੱਚ ਲਿਆ ਦਿੰਦੇ ਆ। ਪਸ਼ੂ ਆਉਂਦੇ ਰਹਿੰਦੇ ਆ ਡੇਲੀ ਰੂਟੀਨ ਦੇ ਵਿੱਚ। ਸੋ ਆਏ ਨਵੇਂ ਨਗਾਂ ਦੀ ਡਿਟੇਲ ਆ, ਤੁਸੀਂ ਸਮੇਂ-ਸਮੇਂ ਨਾਲ ਲੈਂਦੇ ਰਿਹਾ ਕਰੋ। ਹਰੀਕੇ ਪੱਤਣ ਤੋਂ ਸਿਰਫ ਕੋਈ ਅੱਠ ਦਸ ਕਿਲੋਮੀਟਰ ਦੀ ਦੂਰੀ ਆ, ਪਿੰਡ ਵੱਡੇ ਸਭਰਾ, ਕਿਰਤੋਵਾਲ ਪਿੰਡ ਲਾਗੇ ਆ, ਠੀਕ ਆ ਜੀ। ਸੋ ਪੂਰੀ ਗੱਲਬਾਤ ਕਰਦੇ ਆ। ਸੋ ਵੀਡੀਓ ਨੂੰ ਤੁਸੀਂ ਐਂਡ ਤੱਕ ਦੇਖਿਆ ਜੇ, ਬਾਕੀ ਦੱਬ ਕੇ ਮੇਰਾ ਭਰਾ ਸ਼ੇਅਰ ਕਰ ਦਿਆ ਕਰੋ, ਹੋਰ ਵੀ ਫਾਰਮਰ ਭਰਾਵਾਂ ਤੱਕ ਇਹ ਕਵਰੇਜ ਪਹੁੰਚ ਸਕੇ। ਸਭ ਤੋਂ ਪਹਿਲਾਂ ਡਾਕਟਰ ਗੁਰਸਾਹਿਬ ਸਿੰਘ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸੰਧੂ ਸਾਹਿਬ ਜੀ, ਸਤਿ ਸ਼੍ਰੀ ਅਕਾਲ।
ਹੋਰ ਭਾਜੀ ਠੀਕ ਠਾਕ?
ਕਿਰਪਾ ਜੀ ਗੁਰੂ ਰਾਮਦਾਸ ਦੀ ਮਿਹਰ, ਬਾਬਾ ਬੁੱਢਾ ਸਾਹਿਬ ਜੀ ਦੀ।
ਸ਼ੁਕਰ ਹੈ ਵੀਰੇ।
ਹਾਂਜੀ ਹਾਂਜੀ।
ਡਾਕਟਰ ਸਾਹਿਬ, ਨਗਾਂ ਦੀ ਗੱਲ ਕਰੀਏ ਤਕਰੀਬਨ ਕੋਈ ਅੱਠ ਨੌ ਨਗ ਆ।
ਹਾਂਜੀ ਹਾਂਜੀ, ਅੱਜ ਤਾਂ ਮਾਲਕ ਦੀ ਕਿਰਪਾ ਰੌਣਕ ਹੀ ਲੱਗੀ, ਵੇਖੋ ਫਿਰ ਤੋਹਫੇ ਹੀ ਅੱਜ ਲਿਆਂਦੇ ਆ, ਇੱਕ ਤੋਂ ਇੱਕ ਹੀ ਆ।
ਚਲੋ ਸ਼ੁਕਰ ਮਾਲਕ। ਹਾਂ, ਬੱਚੀਆਂ ਚੰਗੀਆਂ,
ਵਹਿੜਾਂ ਸਾਰੀਆਂ ਤੋਹਫੇ ਹੀ ਆ,
ਵੱਡੀਆਂ ਛੋਟੀਆਂ ਸਾਰੀਆਂ ਹੀ ਹਨਾ।
ਸਾਰੀਆਂ ਹੀ ਸਾਰੀਆਂ।
ਲਓ ਜੀ, ਪੜਤਾ
ਪਹਿਲੇ ਚਾਰ ਆੜੀਆਂ ਮਤਲਬ ਫਾਰਮ ਚੋਂ ਇੱਕੇ ਫਾਰਮ ਚੋਂ ਲਈਆਂ ਆਪਾਂ, ਇੱਕ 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 ਘਰ ਚੋਂ ਆਈਆਂ ਸਾਰੀਆਂ ਹੀ।
ਠੀਕ ਹੈ, ਡੱਬੀਆਂ ਬੈੜਾ। ਠੀਕ ਹੈ ਜੀ।
ਹਾਂਜੀ,
ਲਓ ਜੀ, ਪੜਤਾ ਵੀ ਬਿਲਕੁਲ ਜਾਇਜ਼ ਹੀ ਹੋਊਗਾ, ਬਾਕੀ ਛੋਟੇ ਵੱਡੇ ਪੜਤੇ ਦੇ ਪਸ਼ੂ ਆ, ਕਿਸੇ ਭਰਾ ਨੇ ਥੋੜੇ ਪੈਸੇ ਲਾਉਣੇ ਆ ਉਸ ਹਿਸਾਬ ਕਿਤਾਬ ਦਾ ਪਸ਼ੂ ਵੀ ਤੁਹਾਨੂੰ ਮਿਲ ਜੂਗਾ।
ਤੇ ਕਈ ਵਾਰੀ ਵੀਰ ਭੈਣ ਭਰਾ ਨਵਾਂ ਫਾਰਮਰ ਪਾਉਂਦੇ ਆ, ਉਹਨਾਂ ਲਈ ਬੜੇ ਬਹੁਤ ਵਧੀਆ ਆਪਸ਼ਨ ਹੈਗਾ ਅੱਜ।
ਠੀਕ ਆ ਜੀ।
ਇਕੱਠੀਆਂ ਪਾਉਣੀਆਂ ਇਕੱਠੀਆਂ ਲੈ ਲੈ, ਚੰਗੇ ਰਿਕਾਰਡ ਵਾਲੀਆਂ ਸਾਰੀਆਂ ਹੀ।
ਡਾਕਟਰ ਸਾਹਿਬ, ਸ਼ੁਰੂਆਤ ਇੱਕ ਆਪਣੇ ਕੋਲ ਝੋਟੀ, ਇੱਕ ਮੱਝ ਨੀਲੀ ਦੀ।
ਹਾਂਜੀ ਹਾਂਜੀ ਹਾਂਜੀ, ਇਹਦੇ ਥੱਲੇ ਚੌਦਾਂ ਲੀਟਰ ਦੁੱਧ ਜੇ ਹੁਣ, ਕੋਈ ਦੋ ਟਾਈਮ ਚੋਲੇ, ਕੋਈ ਤਿੰਨ ਟਾਈਮ ਚੋਲੇ, ਤਸੱਲੀ ਕਰਕੇ ਲੈ ਕੇ ਜਾਵੇ।
ਠੀਕ ਹੈ ਵੀਰੇ, ਠੀਕ ਹੈ ਵੀ। ਇਸ ਵਕਤ ਕਿੰਨਾ?
ਆਪਾਂ ਚੌਦਾਂ ਲੀਟਰ
ਲਓ ਜੀ, ਚੌਦਾਂ ਲੀਟਰ ਦੁੱਧ ਇਹਦੇ ਥੱਲੇ ਇਸ ਵਕਤ ਹਾਜ਼ਰ ਆ। ਨੀਲੀ ਦੀ ਜਿਹੜੀ ਦੋਸਤੋ ਮੱਝ ਤੁਹਾਨੂੰ ਦਿਖਾ ਰਹੇ ਆ, ਕੱਟੀ ਮਗਰ ਕਿ ਕੱਟਾ?
ਕੱਟੀ ਕੱਟੀ ਮਗਰ ਜੀ, ਤਾਜੀ ਸੂਈ ਆ।
ਮਗਰ ਕੱਟੀ ਆ, ਠੀਕ ਆ ਜੀ। ਅੱਜ ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੂੰ ਦਸ ਦਿਨ ਹੋ ਗਏ ਅੱਜ।
ਲਓ ਜੀ, ਦਸਾਂ ਦਿਨਾਂ ਦੀ ਸੂਈ ਹੈ ਤੇ ਚੌਦਾਂ ਲੀਟਰ ਤੇ ਇਸ ਵਕਤ ਚੱਲਣ ਡਈ ਹੈ, ਠੀਕ ਹੈ ਜੀ। ਸਿੰਗਲ ਹੱਡੀ, ਬਿਲਕੁਲ ਬਰੀਕ ਪਤਲਾ ਪਿੱਡਾ, ਚਵਾਈ ਇੱਕ ਨੰਬਰ।
ਮੈਂ ਕਿਹਾ ਸੰਧੂ ਸਾਹਿਬ ਰਿਕਾਰਡ ਹੀ ਹੈਗੇ।
ਲਓ ਜੀ, ਬਾਕੀ ਮਾਰਕਿੰਗ ਨਿਸ਼ਾਨੀਆਂ ਚੈੱਕ ਕਰੋ, ਠੀਕ ਆ ਜੀ, ਚੌਂ ਪੈਰਾਂ ਤੇ।
ਮਾਂ ਨਾ ਸੰਧੂ ਸਾਹਿਬ ਸੋਲਾਂ ਸਤਾਰਾਂ ਸੋਲਾਂ ਸਤਾਰਾਂ ਲੀਟਰ ਦੁੱਧ ਕਿਤੇ ਨਹੀਂ ਗਿਆ ਇਹਦਾ, ਹੱਕ ਵੀ ਰੱਖਦੀ ਆ।
ਹਾਂ, ਠੀਕ ਹੈ ਵੀ। ਹਾਂ,
ਜਿਹੜੀ ਚੌਦਾਂ ਲੀਟਰ ਦੁੱਧ ਕੱਢਦੀ ਉਹਨੇ ਕੱਢਣਾ ਹੀ ਕੱਢਣਾ।
ਬਿਲਕੁਲ ਜੀ, ਬਿਲਕੁਲ। ਸੋ ਅੱਗੇ ਥਈ ਸਹੀ ਥਾਂ ਤੇ ਗਈ ਚਲੀ ਤੇ ਦੁੱਧ ਕਰਮ ਵਾਲੀ ਹੋਰ ਵੀ ਚਵਾ ਜਾਊਗੀ, ਠੀਕ ਆ ਜੀ।
ਅਸਲ ਦੇ ਵਿੱਚ ਇਹ ਰਹਿਣ ਦੀ ਗਾਵਾਂ ਦੇ ਵਿੱਚ, ਜਦੋਂ ਇਹ ਮੱਝਾਂ ਦੇ ਵਿੱਚ ਮੱਝ ਰਲ ਜੇ ਨਾ, ਫਿਰ ਫਰਕ ਪੈਂਦਾ ਸੰਧੂ ਸਾਹਿਬ।
ਹਾਂ ਹਾਂ,
ਤੇ ਮਗਰ ਪਲੱਸ ਪੁਆਇੰਟ ਜਿਹੜੀ ਇਹਨੇ ਕੱਟੀ ਪਾਈ ਹੈ, ਬਹੁਤ ਨੀਲੀ ਦੀ ਕੱਟੀ ਆ।
ਨੀਲੀ ਦੀ ਕੱਟੀ ਮਗਰ। ਲੈ ਵੀ। ਸੋ ਮਾਰਕਿੰਗ ਬੱਚੇ ਦੇ ਵਿੱਚ ਵੀ ਉਸੇ ਤਰ੍ਹਾਂ ਹੀ ਆ, ਠੀਕ ਆ। ਬਾਕੀ ਪ੍ਰੋਪਰ ਆਪਾਂ ਤੁਹਾਨੂੰ ਤਸੱਲੀ ਨਾਲ ਦਿਖਾ ਦਿੰਦੇ ਆ। ਆਹ ਦੇਖੋ ਜੀ, ਸੋ ਕੱਦ ਢਾਂਚਾ ਵੱਡੀਆਂ ਮੱਝਾਂ ਦੇ ਵਿੱਚ ਹੀ ਆਪਾਂ ਦੀ ਗਿਣਤੀ ਕਰਦੇ ਆ। ਦੂਜਾ ਸੂਆ ਹੀ ਨਾ ਓਰੀਜਨਲ।
ਹਾਂਜੀ, ਤੀਜਾ ਮੰਨ ਲੈ ਕੋਈ ਉਹਨਾਂ ਘਰ ਵਾਲਿਆਂ ਦੂਜਾ ਕਿ ਆਪਾਂ ਤੀਜਾ ਕਰਕੇ ਦਿੰਦੇ ਆ।
ਠੀਕ ਆ ਜੀ।
ਤੇ ਥਣ ਲੇਵਾ ਚੈੱਕ ਕਰੋ ਕਿਹੜਾ ਲੱਗਾ ਮਾਲਕ ਦੀ ਕਿਰਪਾ ਨਾਲ।
ਆਹ ਦੇਖੋ ਜੀ।
ਜੇਰ ਜੂਰ ਦੀ ਓਕੇ ਗਰੰਟੀ ਆਪਣੀ, ਬਾਕੀ ਟੌਪ ਕਲਾਸ ਝੋਟੀ ਆ।
ਹਾਂ ਲਓ ਜੀ, ਦੱਖ ਦੁੱਖ ਕਰੋ ਚੈੱਕ, ਬਹੁਤ ਵਧੀਆ। ਉਤੋਂ ਸਿੰਗਲ ਹੱਡੀ ਆ ਤੇ ਬਿਲਕੁਲ ਪਤਲਾ ਬਰੀਕ ਪਿੰਡਾ।
ਤੇ ਆਹ ਵੇਖ ਲਓ ਫਿਰ ਬਟਨ,
ਹਾਂ ਆਹ ਦੇਖ
ਬਟਨਾਂ ਵਾਲਾ ਲੇਵਾ ਏ। ਜਦੋਂ ਮੱਝ ਥੋੜਾ ਸੂਸਵਾਗ ਚ ਆਉਂਦਾ ਫਿਰ ਡੰਗਰ ਨਿਖਾਰ ਹੋਰ ਕਰਦਾ ਜੀ।
ਕਰੋ ਚੈੱਕ। ਹਾਂ
ਵੇਖੋ ਦੇਖ ਕਿੱਡੀ ਵਧੀਆ ਮੱਝ ਦੀ, ਉਹਨਾਂ ਹੀ ਲੇਵਾ ਗਾੜੀ ਤੇ ਉਹਨਾਂ ਹੀ ਪਿਛਾੜੀ।
ਬਹੁਤ ਵਧੀਆ। ਤੇ ਡਾਕਟਰ ਚੰਗੀ ਹੈ ਵੀਰੇ ਮੱਝ, ਬਾਕੀ ਚਵਾਈ ਚੰਗੀ ਆ, ਮੱਝ ਚੰਗੀ ਆ।
ਹਾਂਜੀ ਹਾਂਜੀ,
ਦਸ ਕੁ ਦਿਨਾਂ ਦੀ ਸੂਈ ਆ, ਕੱਟੀ ਇੱਕ ਵਾਰੀ ਤੁਹਾਨੂੰ ਆਪਾਂ ਦਿਖਾਉਣੇ ਆ।
ਓਕੇ ਓਕੇ ਸਾਰਾ ਕੁਝ। ਕੱਟੀ ਮਾਰਕਿੰਗ ਚੈੱਕ ਕਰਾਓ ਕੱਟੀ ਦੀ, ਬਿੱਲੀ ਮੰਨ ਕੇ ਤੂੰ ਤੇ ਨਿਸ਼ਾਨੀ ਜੇ।
ਆਹ ਦੇਖੋ ਜੀ, ਆਹ ਕਰੋ ਚੈੱਕ, ਠੀਕ ਆ ਜੀ। ਸੋ ਮਗਰ ਵੀ ਕੱਟੀ ਆ, ਚਲੋ ਪਲੱਸ ਪੁਆਇੰਟ ਆ, ਚਲੋ ਮਗਰ ਭਾਵੇਂ ਮੇਲ ਕਾਪ ਕੱਟਾ ਹੋਵੇ ਤਾਂ ਵੀ ਕਿਸੇ ਭਰਾ ਨੇ ਖਰੀਦਣੀ ਆ, ਪਰ ਮਗਰ ਕੱਟੀ ਆ, ਚਲੋ ਇਹ ਵਾਧੇ ਵਾਲਾ ਕੰਮ ਆ, ਠੀਕ ਆ। ਗਾਂ ਮੇਰਾ ਭਰਾ ਅੱਜ ਤੋਂ ਇੱਕ ਦੀਆਂ ਦੋ ਬਣ ਗਈਆਂ, ਠੀਕ ਆ।
ਇਹ ਤਾਂ ਵਾਧਾ ਹੀ ਵਾਧਾ ਸੰਧੂ ਸਾਹਿਬ, ਕੱਟੀਆਂ ਤੇ ਪਲੀਆਂ ਹੁੰਦੀਆਂ। ਹਾਂਜੀ ਹਾਂਜੀ,
ਸੋ ਇਧਰ ਮਿਲਕ ਨਾੜ ਤੁਹਾਨੂੰ ਚੈੱਕ ਕਰਾਈਏ। ਆਹ ਦੇਖੋ
ਇਹ ਰਿਕਾਰਡ ਵਾਲੀਆਂ ਝੋ ਮੱਝਾਂ ਬਹੁਤ ਘੱਟ ਮਿਲਦੀਆਂ ਸੰਧੂ ਸਾਹਿਬ।
ਡਾਕਟਰ ਸਾਹਿਬ, ਕੀ ਮੁੱਲ ਦੀ ਆ, ਕੀ ਰੇਟ ਦਾ?
ਮੁੱਲ ਜੋ ਮਰਜ਼ੀ ਕਰ ਲਈਏ, ਇਹ ਆਪਾਂ ਇੱਕ ਪੈਂਤੀ ਦੇ ਦਾਂਗੇ।
ਇੱਕ ਪੈਂਤੀ ਦੀ, ਯੈਸ ਨੋ ਵਾਲੇ ਕੰਮ ਹੀ ਆ, ਠੀਕ ਆ।
ਹਾਂਜੀ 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 ਹਾਂਜੀ, ਬਿਲਕੁਲ ਜਾਇਜ਼ ਜੀ।
ਮਾਲ ਅੱਜ ਆਪਾਂ ਡਾਕਟਰ ਵੀ ਥੋੜਾ ਵਾਦਾ ਵੀ ਉਹਨਾਂ ਕੀ ਹੋਵੇ, ਵਿੱਚੋਂ ਕੋਈ ਰਸਾ ਛੋੜ ਛੜਈਆ ਰਹਿ ਜੇ,
ਉਹੋ ਹੀ ਮੁੱਲ ਕਰਨਾ ਜਿਹੜਾ ਲੈਣਾ ਦੇਣਾ ਬਸ। ਹਾਂਜੀ ਹਾਂਜੀ, ਗਾਵਾਂ ਤੇ ਵੇਖਿਓ ਦਰਸ਼ਨ ਹੀ ਕਰਨ ਵਾਲੇ, ਮਹਾਰਾਜ ਦੀ ਕਿਰਪਾ ਚਾਹੀਦੀ ਗੁਰੂ ਰਾਮਦਾਸ ਦੀ। ਬਾਕੀ ਕਹਿਣ ਵਾਲਿਆਂ ਕਹੀ ਜਾਣਾ, ਮਾੜਾ ਚੰਗਾ ਬੋਲਣ ਵਾਲਾ ਬੋਲੀ ਜਾਣਾ, ਮਾਲਕ ਦੀ ਕਿਰਪਾ ਤਰੇ ਰਹਿਣਾ ਆਪਾਂ।
ਕਰਾਉਣੇ ਨਾਲੇ ਆਪਾਂ ਕਰਦੇ ਆ ਜੀ। ਹਾਂ ਚਲੋ ਆਪਾਂ ਤਾਂ ਡਾਕਟਰ ਹਮੇਸ਼ਾ ਕਹਿੰਦੇ ਵੀ ਤਸੱਲੀ ਕਰਕੇ ਲੈ ਕੇ ਜਾਓ, ਮਾੜਾ ਚੰਗਾ ਕੱਲ ਨੂੰ ਕਹਿਣ ਦਾ ਮੌਕਾ ਨਾ ਮਿਲੇ ਕਿਸੇ ਨੂੰ।
ਤਸੱਲੀ ਕਰੋ। ਹਾਂਜੀ, ਕਿਉਂਕਿ ਸੰਧੂ ਸਾਹਿਬ ਹੁਣ ਮੈਂ ਤੁਹਾਨੂੰ ਗਾਂ ਵਿਖਾਈ ਅਜੇ ਪਰਸੋਂ ਲੈ ਗਿਆ ਮੈਂ ਪਝੱਤਰ ਹਜ਼ਾਰ ਦੀ, ਤੇ ਕਿਲੋ ਦੁੱਧ ਨਹੀਂ ਚੋਇਆ ਅੱਗੇ ਤੇਈ ਚੌਵੀ ਲੀਟਰ ਉਹਨਾਂ ਕਿਹਾ ਵਾ, ਪੈ ਗਈ ਆ।
ਹਾਂ ਜੀ ਹਾਂ ਜੀ, ਆ ਬਿਲਕੁਲ। ਤੇ ਉਹ ਪੈ ਗਈ, ਉਹ ਵੀ ਪੈ ਗਈ ਆਪ ਹਨਾ।
ਡੰਗਰ ਦਾ ਸਾਰੀ ਚੀਜ਼ ਹੈ, ਬੰਦੇ ਦਾ ਨਹੀਂ ਭਰੋਸਾ ਜੀ ਇੱਥੇ।
ਇਹ ਤਾਂ ਲੈਣੇ ਬੰਦੇ ਦਾ ਨਹੀਂ ਭਰੋਸਾ, ਕਿਹਨੂੰ ਕਵਾਂਗੇ ਵੀ ਫਲਾਣਾ ਮਰ ਗਿਆ ਵੀ ਤੇਰਾ ਇਲਜ਼ਾਮ ਤੇਰੇ ਤੇ ਲੱਗਣ ਡਿਆ।
ਕਈ ਤੇ ਸੰਧੂ ਸਾਹਿਬ ਇਹੋ ਜਿਹੇ ਬੰਦੇ ਜੇ ਜਿਹੜੇ ਦੋ ਦੋ ਟਾਈਮ ਚੋਗੇ, ਤਿੰਨ ਤਿੰਨ ਟਾਈਮ ਚੋ ਚੋਗੇ ਨਾ ਇੱਥੇ, ਫਿਰ ਵੀ ਤੁਹਾਡੇ ਕੋਲ ਲਾਮਾ ਦਿੰਦੇ ਆ।
ਹਾਂ ਹਾਂ ਹੂੰ ਹੂੰ ਹੂੰ।
ਸਾਡੇ ਵਰਗੇ ਧਾਰ ਮਾਰ ਕੇ ਲੈ ਆਉਂਦੇ ਆ, ਇਹ ਕਿਸੇ ਨੂੰ ਕਦੇ ਘਰਾਂ ਲਾਮਾ ਦਿੱਤਾ ਹੀ ਨਹੀਂ ਆ,
ਚਲੋ ਚਵਾਈਆਂ ਤੇ ਇੱਕ ਦੋ ਵਾਰੀ ਜਿਹੜਾ ਕਰਕੇ ਲੈ ਗਿਆ ਉਹਦਾ ਲਾਂਭਾ ਵੀ ਕਾਹਦਾ ਹਨਾ।
ਲਾਮਾ ਨਹੀਂ ਹੁੰਦਾ ਮੁਕੱਦਰੇ ਜੀ।
ਅੱਗੇ ਲੈਣੇ ਦੇਣੇ ਮੁਕੱਦਰ ਆ, ਕਿਸੇ ਭਰਾ ਨੂੰ ਵਾਧਾ ਕਰ ਜਾਂਦੀ ਆ, ਕਿਸੇ ਨੂੰ ਘਾਟਾ ਪਾ ਜਾਂਦੀ ਚੀਜ਼।
ਹੁਣ ਅਸੀਂ ਸੰਧੂ ਸਾਹਿਬ ਵੇਖ ਕੇ ਲੈਣੀ ਦੀ ਚੀਜ਼ ਵੇਖੋ, ਆਹ ਹੁਣ ਬੈਠ ਦੇ ਜਾਂਦੀ ਆ ਸਾਹਮਣੇ, ਵੇਖੋ ਵੇਨਸ ਚੈੱਕ ਕਰਾਓ, ਥਣ ਲੇਵਾ,
ਹਾਂ ਲਓ ਜੀ, ਇੱਧਰ ਵਿਖਾਉਣੇ ਤੁਹਾਨੂੰ ਥੱਬਿਆਂ ਦਾ ਮੇਲ ਆ। ਇੱਧਰ ਵੇਖੋ ਲੇਵਾ, ਬਾਕੀ ਨਾੜ ਵੇਖੋ, ਠੀਕ ਆ ਜੀ, ਜਿਵੇਂ ਫੁਲਕਾਰੀ ਦੇ ਆਂਦੇ ਕਢਾਈ ਕੀਤੀ ਹੁੰਦੀ ਆ, ਉਹ ਗੱਲਬਾਤ ਆ।
ਤੇ ਫਿਰ ਕੁਆਲਿਟੀ ਵੇਖੋ ਕਿਹੜੀ ਆ।
ਮੋਟਾ ਗੁੱਲ ਥਣ, ਵੇਨਸ ਵੂਨਸ ਦੇ ਨਾਲ ਪੂਰਾ ਲੇਵਾ ਜਿਹੜਾ ਭਰਿਆ ਪਿਆ, ਫਾੜੀ ਵਾਲਾ ਲੇਵਾ, ਠੀਕ ਆ ਜੀ। ਤੇ ਕੱਦ ਵੱਡਾ। ਤੇ ਇਹ ਡਾਕਟਰ ਸੂਆ ਕਿੰਨਾ ਦੂਜਾ?
ਸੂਆ ਦੂਜਾ, ਤੇ ਪਿਛਲੇ ਸੂਏ ਦਾ ਦੁੱਧ ਸਹੀ ਜਿਹੜਾ ਇਹਨੇ ਬੱਤੀ ਲੀਟਰ ਚਵਾਇਆ ਵਾ। ਕਹਿਣ ਨੂੰ ਲੇਵਾ ਚਾਲੀ ਲੀਟਰ ਵਾਲਾ ਦਿਖਦਾ ਵਾ, ਉਹ ਕੰਮ ਨਹੀਂ ਗਲਤ ਕਰਨਾ।
ਲਓ ਜੀ,
ਤੇ ਹੱਕ ਵੀ ਰੱਖਦੀ ਸੰਧੂ ਸਾਹਿਬ, ਜੇ ਐਡੀ ਗਾਂ ਨੇ ਦੁੱਧ ਨਹੀਂ ਨਾ ਚਵਾਉਣਾ ਹੁਣ ਤੇ ਕਿਸੇ ਵੀ ਨਹੀਂ ਚਵਾਉਣਾ ਫਿਰ।
ਬਾਕੀ ਵਜਨ ਵਜੂਦ ਚੈੱਕ ਕਰੋ, ਠੀਕ ਆ। ਆ ਹਾਂ
ਇਹਨੂੰ ਭਾਵੇਂ ਪੰਜਾਹ ਲੀਟਰ ਕਹਿ ਜਾਂਦਾ ਤਾਂ ਵੀ ਚੱਲ ਜਾਣਾ, ਪਰ ਗਲਤ ਕੰਮ ਨਹੀਂ ਜਿਹੜਾ ਸਹੀ।
ਨਹੀਂ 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 ਗੱਲ ਡਾਕਟਰ ਸਾਹਿਬ ਚਲੋ ਜੱਜਦੀ ਜੀ ਗੱਲ ਹੋਵੇ ਨਾ, ਕੋਈ ਕਿਲੋ ਦੋ ਕਿਲੋ ਘੱਟ ਚੋ ਲੈਣਾ ਕਿਸੇ ਫਾਰਮਰ ਭਰਾ ਨੇ ਚਲੋ।
ਹਾਂਜੀ, ਤੇ ਹਾਈਟ ਫੁੱਲ ਵੱਡੀ ਆ, ਲੈਂਥ ਫੁੱਲ ਆ, ਤੇ ਥਣ ਲੇਵੇ ਦੀ ਚਵਾਈ ਦੀ ਓਕੇ ਨਿਕਲੀ ਆ।
ਹਾਂ
ਰਾਤ ਸੂਈ ਆ, ਸਵੇਰੇ ਜੇਰ ਉਹ ਪਈ ਆ।
ਠੀਕ, ਅੱਜ ਮਾਰਨਿੰਗ।
ਸਵੇਰੇ ਆਪਾਂ ਸੱਤ ਅੱਠ ਲੀਟਰ ਬੋਲਾ ਚੋਇਆ ਵਾ।
ਹਾਂ
ਹਾਂਜੀ, ਕਿਉਂਕਿ ਲੇਵਾ ਲੈ ਕੇ ਬੈਠਾ ਨਹੀਂ ਜਾਂਦਾ।
ਹਾਂ
ਤੇ ਬਾਕੀ ਚੈੱਕ ਕਰਾਓ ਇਹਦੀਆਂ ਕੁਆਲਟੀਆਂ,
ਲੈ ਜੀ,
ਫੇਸ ਕੁਆਲਿਟੀ ਸਾਰੀ, ਕੜੀ ਨੰਬਰ ਸਾਰੀਆਂ ਲੱਗੇ ਆ।
ਹਾਂ ਠੀਕ ਹੈ ਜੀ। ਲਓ ਜੀ, ਸੋ ਲੇਵੇ ਦੀ ਸਾਫ ਸੁਥਰੀ ਬੱਚੀ ਮਗਰ ਤੇ।
ਮੇਲ ਕਾਫ।
ਲਓ ਜੀ, ਬੱਚਾ ਹੈ ਮਗਰ, ਠੀਕ ਆ ਜੀ।
ਸੋ ਮਗਰ ਮੇਲ ਕਾਫ ਆ, ਸੋ ਇੱਕ ਸਾਰ ਬਿਲਕੁਲ ਪੱਧਰ ਬੈਕ ਸਾਈਡ ਤੋਂ।
ਤੇ ਚਵਾਈ ਦੀ ਸੰਧੂ ਸਾਹਿਬ ਤੁਹਾਨੂੰ ਮੈਂ ਦੱਸ ਹੀ ਨਹੀਂ ਸਕਦਾ, ਇੰਨੀ ਪੋਲੀ ਆ, ਏਡੀ ਵਧੀਆ ਵੀ ਰਿਕਾਰਡ ਹੀ ਆ।
ਹਾਂ
ਆ ਵੇਖੋ ਕਿਤੇ ਇਹੋ ਜਿਹੀਆਂ ਗਾਵਾਂ ਵੇਖ ਲਓ, ਸੂਈ ਆ ਤਾਂ ਵੀ ਇਹਨੂੰ ਜੱਜਮੈਂਟ ਵਾਲੀ ਨੂੰ। ਦੂਜੇ ਦੂਜੇ ਬੰਨੇ ਵੇਨਸ ਵੇਖੋ ਕਿੰਨੀ, ਫਿਰ ਬਹੁਤ ਜ਼ਿਆਦੀਆਂ ਵੇਨਸ ਆ, ਬਿਜਲੀ ਘਰ ਹੀ ਬਣਿਆ ਪਿਆ ਮਾਲਕ ਦੀ ਕਿਰਪਾ ਨਾਲ।
ਹਾਂ ਹਾਂ
ਇਹ ਚਾਰੇ ਵਹਿੜਾਂ ਇੱਕੇ ਫਾਰਮ ਚ ਹੋਈਆਂ, ਤੁਸੀਂ ਆਪੇ ਹੀ ਮੰਨੋਗੇ।
ਠੀਕ ਆ ਜੀ। ਲਓ ਜੀ, ਠੀਕ ਆ ਜੀ। ਸੋ ਹਾਈਟ ਕੱਦ ਵਾਲੀ ਹੈ ਤੇ ਪੂਰੀ ਨਿੱਗਰ, ਚਲੋ ਸੂਸਵਾ ਦੇ ਵਿੱਚ ਆ ਕਿਉਂਕਿ ਅੱਜ ਹੀ ਚੇਰ ਚੂਰ ਪਾਈ ਇਹਨੇ ਮਾਰਨਿੰਗ।
ਹਾਂਜੀ ਹਾਂਜੀ।
ਤੇ ਡਾਕਟਰ ਕੀ ਲੈਣ ਦੇਣਾ?
ਮੁੱਲ ਸੰਧੂ ਸਾਹਿਬ ਭਾਵੇਂ ਇੱਕ ਤੀਹ ਇੱਕ ਵੀ, ਉਹ ਕੰਮ ਨਹੀਂ ਕਰਨਾ। ਜਦੋਂ ਤੁਹਾਨੂੰ ਕਿਹਾ ਭਾਣਾ ਹੀ ਆ, ਭਾਣਾ ਲਈ ਭਾਣਾ ਦੇ ਦੇਣੀ, ਪਚਾਨਵੇਂ ਹਜ਼ਾਰ ਦੀ ਦੇਣੀ, ਇਹ ਛੋਟ ਹੋਣੀ ਸੌ ਰੁਪਈਆ।
ਹਾਂਜੀ, ਅੱਛਾ ਜੀ,
ਪਹਿਲਾਂ ਹੀ ਮੈਂ ਵੀਹ ਹਜ਼ਾਰ ਛੋਟ ਕਰਤੀ ਇਹ 'ਚ।
ਹਾਂ ਪਚਾਨਵੇਂ ਚੋਂ, ਠੀਕ ਹੈ ਜੀ।
ਹਾਂਜੀ, ਇਹਨੇ ਦੀ ਪਹਿਲਾਂ ਹੀ ਮੈਂ ਦਸ ਵੀਹ ਹਜ਼ਾਰ ਛੱਡ ਕੇ ਨਾ, ਭਾਵੇਂ ਵਪਾਰੀ ਵੀਰ ਵੀ ਲੈ ਜੇ ਤਾਂ ਵੀ ਕਮਾਈ ਹੈਗੀ ਇਹ 'ਚ।
ਹਾਂ ਲਓ ਜੀ, ਪਚਾਨਵੇਂ ਹਜ਼ਾਰ ਦੇ ਵਿੱਚੋਂ ਡਾਕਟਰ ਦਾ ਵੀ ਸੌ ਰੁਪਈਆ ਛੋਟ ਆ। ਬਾਕੀ ਵੱਡੀ ਵੈੜ ਆ ਮੇਰਾ ਭਰਾ, ਲੋਡ ਲਾੜ ਚੰਗਾ, ਥੱਲਿਓਂ ਖਲਾਰ ਖਲੂਰ ਚੰਗਾ ਲੇਵੇ ਦਾ, ਬੌਲੇ ਤੇ ਮੇਰਾ ਭਰਾ ਜਿੱਦਾਂ ਮਰਜ਼ੀ ਚੋਵੇ।
ਵੈਸੇ ਲੱਖ ਦੀ ਹੀ ਉਹ ਤਰ੍ਹਾਂ ਪੰਜ ਹਜ਼ਾਰ ਵੈਸੇ ਛੋੜ ਹੀ ਆ, ਉਹ ਸੌ ਰੁਪਈਆ ਦਾ ਗਿਣਿਓ, ਪੰਜ ਵੈਸੇ ਛੋਟ ਕਰਤੀ ਆਪਾਂ ਪਹਿਲਾਂ ਹੀ।
ਆਹ ਕਿੰਨੇ ਦੀ ਫਿਰ?
ਪਚਾਨਵੇਂ ਦੀ।
ਪਚਾਨਵੇਂ ਦੀ।
ਹਾਂਜੀ ਹਾਂਜੀ।
ਮਾਰ ਦੇਗੇ ਛਾਲ ਵੱਜਦੀ ਫਿਰ ਮੈਂ ਖਲਾ।
ਨਹੀਂ ਬਿਲਕੁਲ ਜਾਇਜ਼, ਪਿੱਛੋਂ ਹੀ ਮਾਲ ਨਹੀਂ ਦਿੰਦਾ ਕੋਈ ਸੰਧੂ ਸਾਹਿਬ, ਹੁਣ ਜਿਹੜੇ ਫਾਰਮਰ ਨੇ ਵੇਚਣੀ ਨਹੀਂ ਕੋਈ ਦਿੰਦਾ ਆਪਾਂ ਨੂੰ ਵੀ।
ਅੱਛਾ ਠੀਕ ਆ ਜੀ। ਲਓ ਵੀ ਪਚਾਨਵੇਂ ਹਜ਼ਾਰ ਦੀ, ਠੀਕ ਆ, ਵਿੱਚੋਂ ਚਲੋ ਖੁਸ਼ੀ ਨਾਲ ਕੋਈ ਸੌ ਦੋ ਸੌ ਰੁਪਿਆ ਛੋਟ ਛੱਪਾ ਹੀ ਆ।
ਇਹ ਚ ਨਾ ਹਜ਼ਾਰ ਦੋ ਹਜ਼ਾਰ ਅਗਲਾ ਰੱਖਿਆ ਹੈ। ਹਾਂਜੀ, ਏਡੀਆਂ ਏਡੀਆਂ ਗਾਵਾਂ ਸੰਧੂ ਸਾਹਿਬ ਤੁਹਾਡੇ ਸਾਹਮਣੇ ਇੱਕ ਤੀਹ ਇੱਕ ਚਾਲੀ ਦੇ ਨਹੀਂ ਵਿਕਦੀਆਂ ਤਾਂ ਵੀ ਦੱਸ ਦਿਓ। ਇਹ ਸਿਰਫ ਤੁਹਾਡੇ ਦਾ ਗੱਲ ਕੀਤੀ, ਪ੍ਰਣ ਕੀਤਾ, ਭਾਅ ਨਾਲ ਹੀ ਮਾਲ ਲਿਆ ਤੇ ਭਾਅ ਨਾਲ ਹੀ ਵੇਚ ਦੇਣਾ।
ਹਾਂ ਠੀਕ ਆ ਜੀ।
ਆਹ ਸੰਧੂ ਸਾਹਿਬ ਇਹ ਵੈੜ ਵੇਖੋ ਜੀ, ਢਾਂਚਾ ਵਿਖਾਓ ਪਹਿਲਾਂ, ਤੇ ਪਾਈਪਰ ਦੀ ਮਗਰ ਵੱਛੀ ਜੇ।
ਅੱਗੇ ਡਾਕਟਰ ਆ ਇਹਦਾ ਵੇਰਵਾ ਕੀ ਆ? ਹਾਂ ਲਓ ਜੀ, ਪਾਈਪਰ ਦੀ ਬੱਛੀ ਮਗਰ ਤਾਂ ਬਿਲਕੁਲ ਬੇਲ ਬੁਲ ਚੰਗੀ ਸਪੈਸ਼ਲ, ਤੇ ਵੱਡੀਆਂ ਵਹਿੜਾਂ ਦੇ ਵਿੱਚ ਆ, ਕੱਦ ਵੱਡਾ, ਦੂਜਾ ਸੂਆ।
ਹਾਂਜੀ ਹਾਂਜੀ ਹਾਂਜੀ।
ਤੇ ਅੱਜ ਕਿੰਨੇ ਦਿਨਾਂ ਦੀ ਸੂਈ ਆ?
ਇਹਨੂੰ ਚੌਥਾ ਦਿਨ ਸੂਈ ਨੂੰ ਹੋਇਆ ਵਾ।
ਨਾੜੂਆ ਨਾਲ ਆ, ਨਾੜੂਆ ਨਾਲ ਆ ਬੱਚੇ ਦੇ, ਠੀਕ ਆ ਜੀ।
ਹਾਂਜੀ ਹਾਂਜੀ, ਨਾੜੂ ਨਾਲ ਜੇ।
ਚੌਥਾ ਦਿਨ ਆ ਤੇ ਵਹਿੜ ਮੇਰੇ ਵੀਰ ਚੈੱਕ ਕਰੋ, ਰੇਲ ਗੱਡੀ ਦਾ ਡੱਬਾ ਆਹ ਵੇਖੋ, ਲੰਬਾਈ ਲੰਬੂਈ ਕੱਦ ਹਾਈਟ ਫੁੱਲ ਬੜਾ ਫੁੱਲ।
ਹਾਂਜੀ ਹਾਂਜੀ। ਇਹਦੇ ਇਹਦੇ ਥੱਲੇ ਹੁਣ ਸੰਧੂ ਸਾਹਿਬ ਉੱਨੀ ਲੀਟਰ ਵੀਹ ਲੀਟਰ ਬੋਲਾ ਹੀ ਬੋਲਾ ਵਾ।
ਠੀਕ ਆ ਜੀ।
ਹਾਂਜੀ, ਹੁਣ
ਲਓ ਜੀ, ਉੱਨੀ ਵੀਹ ਲੀਟਰ ਬੋਲ ਦੀ ਸਟਾਰਟਿੰਗ ਆਹ ਦੇਖੋ।
ਤੇ ਮੇਰੇ ਹਿਸਾਬ ਨਾਲ ਕੱਲੀ ਜਾਊ ਗੱਡੀ 'ਚ।
ਹਾਂ ਜਾਊਗੀ ਕਿ ਉਹ ਨਾ ਲੰਬਾਈ ਬਹੁਤ ਜ਼ਿਆਦੀ ਆ, ਬਾਕੀ ਕੱਦ ਵੀ ਵੱਡਾ, ਕੱਲੀ ਲੰਬਾਈ ਨਹੀਂ ਕੱਦ ਵੀ ਵੱਡਾ।
ਲੰਬਾਈ ਬਹੁਤ ਜ਼ਿਆਦੀ ਆ, ਕੱਦ ਵੀ ਵੱਡਾ।
ਸੋ ਉੱਨੀ ਵੀਹ ਉੱਨੀ ਵੀਹ ਲੀਟਰ ਅੱਜ ਚੌਂ ਪੰਜਾਂ ਚੌਂ ਦਿਨਾਂ ਦੀ ਸੂਈ ਥੱਲੇ ਬੋਲਾ ਹੀ ਆ, ਠੀਕ ਆ ਜੀ।
ਉਹ ਲਾਸਟ
ਸਟਾਰਟਿੰਗ ਮਗਰ ਬੱਚੀ ਇਹਦੇ ਫੀਮੇਲ ਕਾਫ, ਨਾੜੂਆ ਤੁਹਾਨੂੰ ਬੱਚੇ ਦੇ ਨਾਲ ਦਿਖਾਈ ਦਊਗਾ। ਬਾਕੀ ਸੋਹਣਾ ਅੰਗ ਪੈਰ, ਬਾਕੀ ਥਣ ਲੇਵੇ ਦੀ ਬੜੀ ਸਾਫ ਸੁਥਰੀ ਹੈ।
ਤੇ ਪਲੱਸ ਪੁਆਇੰਟ ਸੰਧੂ ਸਾਹਿਬ, ਜਦੋਂ ਇਹ ਵੱਛੀ ਪਾਤੀ ਇਹਨੇ, ਵੇਖੋ ਫਿਰ ਸਮੋਲ ਕੰਨ, ਇਹ ਨਹੀਂ ਵੀ ਉਹ ਜੀ ਛੋਟਾ ਹੀ ਕੰਨ, ਦੇਖੋ ਛੋਟਾ ਏਡੀ ਇੱਕ ਇੰਚ ਵੀ ਨਹੀਂ ਆ।
ਚਵਾਈ ਓਕੇ ਰਿਪੋਰਟ ਆ ਡਾਕਟਰ? ਹਾਂ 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 ਆਹ ਦੇਖੋ ਜੀ। ਲਓ ਜੀ, ਆਹ ਬੱਚੀ ਹੈ ਮਗਰ ਡਾਕਟਰ।
ਚਵਾਈ ਦੀ ਓਕੇ,
ਠੀਕ ਹੈ ਜੀ,
ਕੋਈ ਭੂਰ ਛੱਟਾ ਨਹੀਂ, ਉਹਦੀ ਆਪਣੀ ਗਰੰਟੀ। ਕਿਸੇ ਨੇ ਆਨਲਾਈਨ ਮੰਗਾਉਣੀ ਤਾਂ ਵੀ ਇਸ ਤਰ੍ਹਾਂ ਹੀ ਭੇਜ ਦਾਂਗੇ।
ਠੀਕ ਹੈ। ਤੇ ਇਹਦਾ ਮੁੱਲ ਕੀ ਰਹੂਗਾ ਜੀ?
ਇਹ ਜਿਹੜਾ ਮੁੱਲ ਆਪਾਂ ਕਰ ਦੇਣਾ ਨਾ, ਕਿਸੇ ਵੀ ਨਹੀਂ ਦੇ ਦੇਣੀ, ਇਹ ਬਿਆਸੀ ਹਜ਼ਾਰ ਦੀ ਦੇ ਦੇਣੀ ਅੱਜ, ਬਿਆਸੀ ਹਜ਼ਾਰ ਦੀ।
ਹਾਂ ਸਿਰਫ ਬਿਆਸੀ ਦੀ।
ਐਡੀਆਂ ਗਾਵਾਂ ਦਾ ਭਾਵੇਂ ਲੱਖ ਮੰਗ ਲਈਏ ਤਾਂ ਵੀ ਜਾਇਜ਼ ਆ।
ਬਿਲਕੁਲ ਬਿਲਕੁਲ। ਲਓ ਜੀ, ਬਿਆਸੀ ਹਜ਼ਾਰ ਦੀ ਡਾਕਟਰਾਂ ਦਾ ਵੀ ਦੇ ਦੇਣੀ ਅੱਜ।
ਹਾਂਜੀ,
ਕਰਮ ਵਾਲੀ ਦੁੱਧ ਚੰਗਾ ਚਵਾ ਜੂਗੀ, ਉੱਨੀ ਵੀਹ ਲੀਟਰ ਤਾਂ ਅੱਜ ਬੌਲੇ ਦੀ ਸਟਾਰਟਿੰਗ ਆ ਹੈ।
ਇਹ ਭਾ ਪਹਾੜਾਂ ਲਈਆਂ ਤੇ ਪਹਾੜਾਂ ਹੀ ਦੇ ਦੇਣੀਆਂ ਅੱਜ, ਕਰਮਾਂ ਵਾਲੀਆਂ ਪਹਾੜਾਂ ਲਈਆਂ ਤੇ ਪਹਾੜਾਂ ਹੀ ਦੇ ਦੇਣੀਆਂ।
Very good.
ਲਓ ਜੀ, ਭਾਅ ਨਾਲ ਲਈਆਂ ਤੇ ਭਾਅ ਨਾਲ ਦੇ ਰਹੀਆਂ ਡਾਕਟਰਾਂ ਦਾ। ਬਾਕੀ ਮੇਰੇ ਭਰਾ ਠੀਕ ਆ ਜੀ, ਮਾਲ ਸਾਫ ਸੁਥਰਾ ਲੱਭਦਾ ਵੀ ਘੱਟ ਆ, ਬਾਕੀ ਜੇ ਲੱਭਦਾ ਤੇ ਰੇਟ ਤਾਂ ਚਲੋ ਹੁੰਦਾ ਹੀ ਆ ਪਸ਼ੂ ਦਾ।
ਸੰਧੂ ਸਾਹਿਬ ਇੱਕ ਗੱਲ ਹੈਗੀ ਜੇ, ਇੱਕ ਤੀਹ ਮੰਗ ਲਓ, ਇੱਕ ਚਾਲੀ ਮੰਗ ਲਓ, ਤਾਂ ਵੀ ਕੋਈ ਗੱਲ ਨਹੀਂ ਹੈ, ਪਰ ਜਾਇਜ਼ ਲਈ ਆ ਤਾਂ ਜਾਇਜ਼ ਹੀ ਦੇਣੇ ਆ।
ਹਾਂ, ਡਾਕਟਰ ਵਰਗੀ ਠੰਡ ਠੁੰਡ ਪਊਗੀ ਕਿ ਨਹੀਂ?
ਜਾਪਦਾ ਇਹ ਜਿਹੜੇ ਸਾਲਾ ਮੁੱਲ ਕਰਤਾ ਕੀ।
ਹੈਂ, ਹਾਂ ਠੀਕ ਆ।
ਹਾਂਜੀ,
ਲਓ ਵੀ ਅੱਗੇ ਚੱਲਦੇ ਆ ਆਪਾਂ ਚੌਥੇ ਨੰਬਰ ਤੇ ਆ ਵੀ ਵੈੜ ਤੁਹਾਨੂੰ ਦਿਖਾਉਣੇ ਆ, ਇਹ ਵੀ ਬਾ ਕਮਾਲ, ਠੀਕ ਆ ਜੀ।
ਆਹ ਵੇਖੋ ਫਿਰ, ਇਹਨੇ ਸਤਾਈ ਅਠਾਈ ਲੀਟਰ ਸੰਧੂ ਸਾਹਿਬ ਜਿਹੜਾ ਸਹੀ ਦੁੱਧ ਕੱਢਿਆ ਵਾ ਗੱਬਨ ਜੇ, ਤੇ ਇਹਦੇ ਨੌਂ ਦਿਨ ਬਾਕੀ ਜੇ ਆਪਣਾ।
ਇਹ ਗੱਭਣ ਹੈ, ਠੀਕ ਆ ਜੀ। ਲਓ ਜੀ, ਨੌਂ ਦਿਨ ਬਾਕੀ ਆ, ਗੱਭਣ ਵੈੜ ਭਰਾਵਾਂ ਨੂੰ ਦਿਖਾ ਰਹੇ ਆ। ਦੂਜਾ ਸੂਆ ਸੁੰਦੀ ਆ।
ਵੇਖੋ ਫਿਰ, ਹਾਂਜੀ, ਵੇ ਕੁਆਲਿਟੀ ਚੈੱਕ ਕਰਾਓ ਤੇ ਵਜਨ ਚੈੱਕ ਕਰਾਓ।
ਲਓ ਜੀ, ਦੇਖ ਦੁੱਖ ਜਿੱਦਾਂ ਕਿ ਫਾਰਮਾਂ ਦੇ ਵਿੱਚ ਵਹਿੜਾਂ ਦੇਖਦੇ ਆ, ਬੂਥੀ ਬਾਥੀ ਉਹ।
ਇਹ ਸੰਧੂ ਸਾਹਿਬ ਮੈਂ ਆਖਣਾ ਵੀ ਪਲੀਆਂ ਹੀ ਫਾਰਮ ਦੀਆਂ ਵਾ, ਐਡੀ ਐਡੀਆਂ ਗਾਵਾਂ ਇਸ ਤਰ੍ਹਾਂ ਨਹੀਂ ਪਲ ਜਾਂਦੀਆਂ।
ਹਾਂ ਬਿਲਕੁਲ ਬਿਲਕੁਲ ਬਿਲਕੁਲ। ਸੋ ਫਾਰਮ ਵਾਲੀ ਵੈੜ ਆ, ਕਰਮਾਂ ਵਾਲੀ, ਠੀਕ ਆ ਜੀ। ਬੂਥੀ ਬਾਥੀ ਬਹੁਤ ਸੋਹਣੀ,
ਇਹ ਚਾਰੇ ਹੀ ਮੈਂ ਤੁਹਾਨੂੰ ਦੱਸਣਾ ਵੀ ਇੱਕੋ ਥਾਂ ਆਈਆਂ ਚਾਰੇ ਹੀ।
ਠੀਕ ਆ ਜੀ।
ਤੇ ਬੂਥੀ ਵੇਖੋ,
ਫੇਸ ਕੁਆਲਿਟੀ ਬਹੁਤ ਸੋਹਣੀ ਆ, ਛੋਟਾ ਕੰਨ, ਬੋਦੀ ਵਾਲੀ ਵੱਛੀ ਆ ਤੇ ਚਮਕ ਦਮਕ ਪੂਰੀ
ਅੱਜ ਤੇ ਉਹ ਗੱਲ ਬਣਨੀ ਆ ਵੀਰਾਂ ਜਿੰਨਾ ਲੈਣੀ ਨਾ ਉਹਨੇ ਹਨਾ ਉਹ ਲਈਏ ਕਿ ਉਹ ਲਈਏ, ਉਹ ਲਈਏ ਕਿ ਉਹ ਲਈਏ।
ਆ। ਅੱਜ ਸੋਚਾਂ 'ਚ ਪਾ ਦਿੱਤੇ ਡਾਕਟਰ ਸਾਰੇ ਫਿਰ ਹੈ। ਲੈ ਵੀ
ਪਿਛਲੀ ਵਾਰੀ ਇੱਕ ਵੈੜ ਪਾਈ ਆਪਾਂ ਪਝੱਤਰ ਹਜ਼ਾਰ ਦੀ, ਆਹ ਰਿਜਕ ਹੱਥ 'ਚ ਆ, ਜਿੰਨਾ ਮੁੱਲ ਪਿਆ ਉਹ ਤੋਂ ਵੱਧ ਦੇ ਗਿਆ ਵੀਰ।
ਆਹ ਆਹ ਅੱਛਾ, ਹਾਂ ਵੈੜ ਇਹ ਵੀ ਚੰਗੀ ਹੈ।
ਹਾਂਜੀ, ਕਦੀ ਹੋਇਆ ਇਹੋ ਜਿਹਾ ਕੰਮ?
ਇਹਦਾ ਕਿੰਨਾ ਦੁੱਧ ਦੱਸਿਆ ਪਿਛਲੇ ਸੂਬੇ ਦਾ?
ਸਤਾਈ ਅਠਾਈ ਲੀਟਰ ਪਹਿਲੇ ਨੇ ਦੁੱਧ ਚੋਇਆ ਹੱਕ।
ਲਓ ਜੀ, ਪੱਚੀ ਤੋਂ ਬਾਰ-ਬਾਰ ਸਤਾਈ ਅਠਾਈ ਲੀਟਰ ਦੁੱਧ ਭਰਾਇਆ ਇਹਨੇ।
ਕਹਿਣ ਨੂੰ ਸੰਧੂ ਸਾਹਿਬ ਪੈਂਤੀ ਵੀ ਕਹਿੰਦਾ, ਉਹ ਕੰਮ ਨਹੀਂ ਕਰਨਾ, ਜਿਹੜਾ ਸਹੀ ਆ ਬਿਲਕੁਲ ਸਹੀ,
ਹਾਂ ਹਾਂ ਚਲੋ ਬਾਕੀ ਵਿਰਲ ਵੁਰਲ ਬੜੇ ਆ ਥਾਣਾ ਦੇ ਵਿੱਚ, ਜਿਵੇਂ ਜਿਵੇਂ ਦੋਸਤੋ ਲੇਵਾ ਭਰਿਆ ਇਹਨੇ, ਬੇਨ ਸਪੂਨ ਤੋਂ ਲੇਵੇ ਦੇ ਉੱਪਰ ਉਤਰੇ ਬਾਹਰ ਨਿਕਲ ਕੇ ਆਉਣਗੀਆਂ।
ਬਹੁਤ ਜ਼ਿਆਦੇ।
ਬਾਕੀ ਮੋਟੇ ਤੌਰ ਤੇ ਝੋਲੇ ਝਾਲੇ ਤੋਂ ਇੱਕ ਵਾਰੀ ਨਾਰਮਲੀ ਤੁਹਾਨੂੰ ਜੱਜਮੈਂਟ ਹੋ ਜਾਣੀ ਆ, ਕੋਈ ਢਲਖਵਾਂ ਜਾਂ ਟੁੱਟਵਾਂ ਚੱਡਾ ਨਹੀਂਗਾ, ਬਿਲਕੁਲ ਕੰਪੈਕਟ ਅੱਡਰ ਇਹਨੇ ਬਣਾ ਕੇ ਤਿਆਰ ਕਰਨਾ, ਨਿੱਗਰ ਲੇਵਾ।
ਤੇ ਬਾਕੀ ਜਿਹੜੀ ਇਹਦੀ ਚਮੜੀ ਫਿਰ ਸਕਿਨ ਵੇਖੋ ਕਿੱਡੀ ਵਧੀਆ ਕਰਮਾਲੀ ਦੀ।
ਹਾਂ
ਤੇ ਚਾਰੂ ਸੰਧੂ ਸਾਹਿਬ ਇੰਨੀਆਂ ਵੀ ਮੈਂ ਦੱਸ ਨਹੀਂ ਸਕਦਾ, ਜੋ ਕੱਲ ਲਿਆਂਦੀਆਂ ਨਾ ਇਹ ਖਾਣੋਂ ਨਹੀਂ ਹਟੀਆਂ।
ਹਾਂ
ਬੋਦੀ ਵਾਲੀ ਗਾਂ ਵਾ, ਪਿੱਛੇ ਭਾਰ ਪਿੱਛੇ ਦੀ ਆਪਣੀ ਗਰੰਟੀ, ਓਕੇ ਸਾਰਾ ਕੁਝ।
ਹਾਂ
ਤੇ ਜਿੱਦਣ ਇਹਨੇ ਤਿਆਰੀ ਚ ਆਉਣਾ ਨਾ, ਹਾਂਜੀ, ਮੁੱਲ ਜੋ ਮਰਜ਼ੀ ਕਰ ਲਈਏ, ਪਚਾਨਵੇਂ ਕਰ ਲਈਏ, ਲੱਖ ਕਰ ਲਈਏ, ਉਹ ਕੰਮ ਨਹੀਂ ਕਰਨਾ।
ਡਾਕਟਰ ਕੀ ਮੁੱਲ ਵੀਰੇ?
ਨੱਬੇ ਹਜ਼ਾਰ ਦੀ ਹੋਣੀ, ਦੋ ਹਜ਼ਾਰ ਰੁਪਇਆ ਛੋੜ, ਅਠਾਸੀ ਹਜ਼ਾਰ ਦੀ।
ਅਠਾਸੀ ਹਜ਼ਾਰ ਦੀ।
ਹਾਂਜੀ,
ਅਠਾਸੀ ਹਜ਼ਾਰ ਦੀ ਦੋਸਤੋ ਇਹ ਅੱਜ ਫਾਈਨਲ ਜਿਹੜੀ ਭਰਾਵਾਂ ਨੂੰ ਵੈੜ ਮਿਲ ਜੂਗੀ।
ਬਾਕੀ ਸੰਧੂ ਸਾਹਿਬ ਤੁਸੀਂ ਵੀ ਚਲੋ ਵੀਡੀਓ ਬਣਾਉਂਦੇ, ਐਡੀ ਐਡੀਆਂ ਗਾਵਾਂ ਲੱਭਣੀਆਂ ਬੜੀਆਂ ਔਖੀਆਂ ਜੀ, ਜੋ ਲੱਭਣ ਜਾਈਏ ਨਾ ਬਾਹਰ ਲੋਕੀ ਮੁੱਲ ਬੜਾ ਕਰਦੇ ਜੀ।
ਬਿਲਕੁਲ ਬਿਲਕੁਲ ਸਹੀ ਆ, ਸਹੀ ਆ।
ਹਾਂਜੀ,
ਬਾਕੀ ਖਾਸ ਤੌਰ ਤੇ ਦੋਸਤੋ ਆਪਾਂ ਮੌਕੇ ਤੇ ਵੀਡੀਓ ਬਣਾ ਰਹੇ ਹਾਂ, ਜਿਹੜੇ ਪਸ਼ੂ ਦੇ ਵਿੱਚ ਕੋਈ ਕਮੀ ਪੇਸ਼ੀ ਨਹੀਂ ਗੀ ਉਹ ਨਹੀਂ ਦੱਸੀ ਜਾਊਗੀ, ਠੀਕ ਆ ਜੀ।
ਦੱਸ ਦਾਂਗੇ।
ਬਾਕੀ ਲੇਵਾ ਸਾਫ ਸੁਥਰਾ ਤੇ ਸਾਫ ਸੁਥਰਾ ਕਿਹਾ ਗਿਆ, ਕੱਦ ਹਾਈਟ ਤੁਹਾਨੂੰ ਵਿੱਚੇ ਮੈਂਸ਼ਨ ਕਰਦੇ ਜਾ ਰਹੇ ਹਾਂ, ਕੋਈ ਪਿੰਡੇ ਦੇ ਵਾਧੂ ਘਾਟੂ ਨਿਸ਼ਾਨ ਲੇਵੇ ਦੇ ਉੱਪਰ ਜਾਂ ਕੋਈ ਥਣ ਕੋਈ ਜੋੜਾ ਨਹੀਂ ਹੈਗਾ, ਬਿਲਕੁਲ ਵਿਰਲ ਵੰਡ ਚੰਗੇ ਆ। ਸੋ ਵੈੜ ਇਹ ਵੀ ਪੂਰੀ ਖਬਰਦਾਰ ਆ, ਸਪੈਸ਼ਲ ਖਾਸ ਆ, ਠੀਕ ਆ ਜੀ। ਪਾ ਲਿਓ ਹੱਥ ਮੇਰੇ ਭਰਾ। ਅਗਲੇ ਪਾਸੇ ਇੱਕ ਤੁਹਾਨੂੰ ਵੈੜ ਦਿਖਾ ਦਿੰਦੇ ਆ, ਕ੍ਰੋਸ ਕੋਈ ਜਰਸੀ ਦਾ ਤੇ ਐਚ ਐਫ ਦਾ ਲਾ ਲਿਆ ਜੀ।
ਹਾਂ, ਜਰਸੀ ਦੇ ਐਚ ਐਫ ਦਾ ਤੇ ਕੜੀ ਨੰਬਰ ਵੀ ਵੇਖ ਲਓ, ਟੈਗ ਵੀ ਸਾਰਾ ਲੱਗਾ ਨੌਂ ਨੰਬਰ।
ਬੂਥੀ ਬਾਥੀ ਬੜੀ ਬਾਕਮਾਲ ਆ ਨਾ ਜੀ, ਲੇਵੇ ਹਵਾਨੇ ਦੀ ਬੜੀ ਆ।
ਮੈਂ ਨਾ ਬੂਥੀ ਵੀ ਸੋਹਣੀ ਤੇ ਗਾਂ ਵੀ ਇਹਦੇ ਵੈਸੇ ਉੱਨੀ ਤਰੀਕ ਨੂੰ ਦਿਨ ਪੂਰੇ ਜੇ,
ਹਾਂ ਆਹ ਦੇਖੋ ਜੀ, ਵੇਖੋ ਵਿਰਲ ਗੈਪ ਸਪੇਸ।
ਅੱਜ ਗਿਆਰਾਂ ਤਰੀਕ ਹੈ ਨਾ।
ਇਹ ਸੂਆ ਕਿੰਨਵਾਂ ਦੂਜਾ, ਇਹ ਵੀ ਗੱਭਣ ਆ ਗਈ ਨਾ, ਇਹ ਤਿਆਰੀ ਹੈ, ਲੈ ਜੂਗੀ ਦੋ ਚਾਰ ਦਿਨ ਕੋਈ।
ਹਾਂਜੀ, ਦੂਜਾ ਜੀ। ਹਾਂਜੀ, ਗੱਭਣੀ ਆ ਗਈ ਵੈੜ। ਇਹਦੇ ਵੈਸੇ ਉੱਨੀ ਤਰੀਕ ਨੂੰ ਦਿਨ ਪੂਰੇ। ਬਾਕੀ ਵੇਖੋ ਆਪਾਂ ਹਾਈ ਵੇ ਨਾ ਸੂਏ, ਵੈਸੇ ਤੇ ਇਹਨੇ ਟਾਈਮ ਦਿਖ ਨਹੀਂ ਦਿਆ।
ਬਾਕੀ ਥੱਲਿਓਂ ਪੂਰੀ ਫੱਬੀ ਖੜੀ ਹੈ ਜੇ ਨਾ।
ਮੈਂ ਕਿਹਾ ਥੱਲਿਓਂ ਹੀ ਫੱਬੀ ਤੇ ਉੱਤੋਂ ਹੀ ਬਾਕ ਮਾਲ ਬੋਦੀ ਵਾਲੀ ਵੱਛੀ ਵੱਡੀ।
ਲਓ ਜੀ, ਵਜਨ ਲੋਡ ਚੈੱਕ ਕਰੋ, ਇਹ ਨਾ ਮੇਰਾ ਵੀਰ ਆਖੇ ਕੋਈ ਜਰਸੀ ਜਾਂ ਐਚ ਐਫ ਦਾ ਕ੍ਰਾਸ ਕਹਿਤਾ ਤੇ ਛੋਟੀ ਨਾ ਮੰਨਿਓ।
ਵੈਸੇ ਤੇ ਸੰਧੂ ਸਾਹਿਬ ਇਹ ਗਰਲੈਂਡੋ ਨਸਲ ਚ ਵੀ ਆ, ਗਰਲੈਂਡੋ ਚ ਵੀ ਨਹੀਂ ਪੱਕ ਰੱਖਦੀ।
ਦੇਖ ਲਓ
ਨਹੀਂ ਤੇ ਵੇਖਾ ਨਹੀਂ, ਗਰਲੈਂਡੋ ਵੀ ਹੈਗੀ ਆ, ਗਰਲੈਂਡੋ ਹੀ ਇਹੋ ਜਿਹੀ ਹੁੰਦੀਆਂ।
ਗਰਲੈਂਡੋ ਵੀ ਹੋਊਗੀ।
ਗਰਲੈਂਡੋ ਵੀ ਹੋਊਗੀ, ਚਲੋ ਸਾਰੀਆਂ ਨਸਲਾਂ ਆ ਗਈਆਂ, ਕਿਸੇ ਭਰਾ ਦਾ ਸ਼ੌਂਕ ਪੂਰਾ ਹੋ ਜਾਊਗਾ, ਕਿਸੇ ਦਾ ਜੀ ਕਰਦਾ ਗਰਲੈਂਡੋ ਦਾ ਉਹ ਵੀ ਹੱਥ ਪਾ ਸਕਦਾ ਵੀ ਇਹਦੇ ਚ ਕ੍ਰੋਸ ਆ ਗਿਆ, ਠੀਕ ਆ। ਤੇ ਬੂਥੀ ਬਾਥੀ ਬਹੁਤ ਸੋਹਣੀ ਹੈ, ਤੇਰਾ ਵਿਖਾਉਣੇ ਆ ਤੁਹਾਨੂੰ ਆਪਾਂ।
ਹਾਂਜੀ ਹਾਂਜੀ।
ਆਹ ਵੇਖੋ।
ਇਹਦਾ ਵੀ ਸੰਧੂ ਸਾਹਿਬ ਜਿਹੜਾ ਸਹੀ ਦੁੱਧ ਰਿਹਾ, ਇਹ ਤੀਹ ਲੀਟਰ ਚ ਹੋਇਆ ਏ। ਝੂਠ ਮਾਰਨ ਨੂੰ ਜਿੰਨਾ ਮਰਜ਼ੀ ਕਹਿ ਲਈਏ।
ਹੂੰ ਬਾਕੀ ਲੋੜ ਲਾੜੀ ਕਰਮ ਵਾਲੀ ਨੂੰ ਪੂਰਾ, ਬਾਕੀ ਲੰਬਾਈ ਵੇਲ।
ਮੈਂ ਕਿਹਾ ਲੈਂਥ ਕਿੱਡੀ ਫਿਰ ਰੇਲ ਗੱਡੀ ਦਾ ਜਿਹੜਾ ਡੱਬਾ ਦਾ
ਹਾਂ, ਸੋ ਭਰਾਵਾਂ ਨੇ ਕਹਿਣਾ ਵੀ ਸਿਫਤਾਂ ਕਰੀ ਜਾਂਦੇ, ਪਰ ਅਸਲ ਚੀਜ਼ ਦੀਆਂ ਸਿਫਤਾਂ ਤਾਂ ਫਿਰ ਕਰਨੀਆਂ ਬਣਦੀਆਂ ਹੀ ਆ, ਹਨਾ।
ਜੀ ਇਹ ਕਰਨੀਆਂ ਹੀ ਬਣਦੀਆਂ ਅੱਜ ਸਿਫਤਾਂ ਵਾਕਈ ਮਾਲਕ ਦੀ ਕਿਰਪਾ ਨਾਲ।
ਹੁਣ ਡਾਕਟਰ ਨੇ ਪਤਾ ਨਹੀਂ ਕਿੱਥੋਂ ਕਿੱਥੋਂ ਇੰਨੀ ਭੱਜ ਦੌੜ ਕਰਕੇ ਮਾਲ ਜੋੜਿਆ, ਤੇ ਜੇ ਸਿਫਤ ਨਾ ਕਰੀਏ ਤੇ ਤਾਂ ਵੀ ਸਵਾਦ ਨਹੀਂ ਆਉਂਦਾ।
ਇਹ ਇਹ ਚਾਰ ਜ਼ਿਲ੍ਹੇ ਫਿਰ ਕੇ ਤੇ ਫਿਰ ਗਾਵਾਂ ਲਈਆ ਆਪਾਂ।
ਬਸ ਬਸ, ਨਹੀਂ ਨਹੀਂ, ਇਹ ਵੀ ਹਿੰਮਤ ਕਰਨੀ ਪੈਂਦੀ ਹੈ ਕਿਤੇ, ਐਵੇਂ ਥੋੜਾ ਇਕੱਠਾ ਹੋ ਜਾਂਦਾ ਮਾਲ।
ਸੰਧੂ ਸਾਹਿਬ ਗਾਵਾਂ ਚੰਗੀਆਂ ਦੇ ਨਾਲ ਭਾਅ ਵੀ ਚੰਗੇ ਹੋਣੇ ਚਾਹੀਦੇ ਆ।
ਬਸ ਬਸ।
ਡੰਗਰ ਤੇ ਬੜੇ ਬੜੇ ਬੱਝੇ ਲੋਕਾਂ ਤੋਂ।
ਵੈੜ ਵੇਖੋ ਮੇਰੇ ਭਰਾ, ਠੀਕ ਆ ਜੀ, ਬੜੀ ਸਫਾਈਆਂ ਦੇ ਵਿੱਚ ਆ, ਪਿੰਡੇ ਦੀ ਸਫਾਈ, ਹਵਾਨੇ ਲੇਵੇ ਦੀ ਸਫਾਈ ਚੈੱਕ ਕਰੋ। ਬਾਕੀ ਬੂਥੀ ਬਾਥੀ ਬਹੁਤ ਖੂਬਸੂਰਤ ਆ, ਠੀਕ ਆ ਜੀ। ਸੋ ਲੰਬੀ ਕੱਦ ਹਾਈਟ ਪੂਰਾ।
ਬਾਕੀ ਠੰਡੀ ਸੀਲ ਸਲੱਗ, ਭਾਰ ਪਿੱਛੇ ਦੀ ਭੂਰ ਦੀ ਆਪਣੀ ਗਰੰਟੀ ਆ।
ਹਾਂ,
ਇੱਧਰ ਦੇਖੋ ਫਿਰ ਜਿਸ ਤਰ੍ਹਾਂ ਕੋਈ ਮਰਜ਼ੀ ਬੈਠਾ ਰਹੇ, ਲੇਵਾ ਬੜਾ ਐ ਕਰਮਾਂ ਵਾਲੀ ਲੱਗਾ ਜੇ। ਇੱਧਰ ਦੇਖੋ ਢਿੱਲਾ ਜੇ,
ਚੰਗੀ ਆ।
ਢਿੱਲਾਂ ਬਹੁਤ ਜ਼ਿਆਦੀਆਂ ਲੇਵੇ ਦੇ ਵਿੱਚ। ਜਿੱਗ ਦੀ ਵੱਛੀ ਜੇ ਮਗਰ, ਤੁਹਾਨੂੰ ਵੱਛੀ ਵਿਖਾਈਏ, ਤੋਹਫਾ ਹੀ ਆ।
ਇਹ ਬਲੈਕ ਮਤਲਬ ਕਿ ਪਹਿਲਣੀ ਆ।
ਪਹਿਲਣ ਪਲੂਣ ਆ ਵੱਛੀ, ਤੁਹਾਨੂੰ ਵਿਖਾਉਣੇ ਪਿਓਰ ਜਰਸੀ।
ਲਓ ਵੀ ਮਗਰ ਜਿੱਗ ਦੀ ਵੱਛੀ ਆ ਨਾ, ਬਲੈਕ ਹੀ ਇੱਕ ਰੰਗ ਹੀ ਵੱਛੀ।
ਹਾਂਜੀ ਹਾਂਜੀ। ਨਾ ਨਾ ਨਾ, ਲਾਲ ਰੰਗ।
ਹਾਂ, ਲਾਲ ਰੰਗ।
ਹਾਂ, ਇਹਨੂੰ ਤੀਜਾ ਦਿਨ ਜੇ, ਚੌਦਾਂ ਪੰਦਰਾਂ ਲੀਟਰ ਬੋਲਾ ਜੇ, ਦੁੱਧ ਜ਼ਿਆਦਾ ਨਹੀਂ ਕਹਿੰਦਾ, ਵੀਹ ਲੀਟਰ ਮਾਰਨਾ, ਵੀਹ ਬਾਈ ਵੀਹ ਬਾਈ ਲੀਟਰ ਆਮਾਂ ਨਾ ਕੱਢੂ।
ਇਹਨੂੰ ਅੱਜ ਕਿੰਨੇ ਦਿਨ ਹੋ ਗਏ ਡਾਕਟਰ? ਹਾਂ, ਲਓ ਜੀ, ਆਹ ਵੇਖੋ, ਬਾਕੀ ਸਨੱਪ ਚੈੱਕ ਕਰੋ ਤੁਸੀਂ ਵੱਛੀ ਦਾ, ਜਿੱਦਾਂ ਮੇਰੇ ਭਰਾ ਕੋਈ ਜਰਸੀ ਲੱਭਦੇ ਆ ਤੇ ਬਲੈਕ ਆ।
ਫਿਕਸ ਲੇਵੇ ਦੀ ਵੇਖੋ ਫਿਰ ਕਿੱਡੀ। ਤੇ ਜਿਹੜੀ ਜਿਹੜੀ ਇਹਦੀ ਆਪਾਂ ਧੀ ਵਿਖਾ ਦੇਣੀ ਹੈ ਨਾ, ਸੋਨੇ ਤੇ ਸੁਹਾਗਾ ਹੀ ਆ।
ਠੀਕ ਆ, ਓਕੇ ਡਾਕਟਰ ਸਾਹਿਬ, ਇਧਰ ਨੂੰ ਤੋੜ ਕੇ ਵਿਖਾ ਦੇ ਇੱਕ ਵਾਰੀ ਫਿਰ।
ਤੇ ਬਾਕੀ ਸੰਧੂ ਸਾਹਿਬ ਜਿਹੜਾ ਤੁਹਾਨੂੰ ਅੱਗੇ ਰੱਖਿਆ ਨਗੀਨਾ ਬਹੁਤ ਚੰਗਾ ਮਗਰ ਦੇ, ਪਲੱਸ ਪੁਆਇੰਟ ਜਿਹੜੀ ਮਗਰ ਦੇ ਜਰਸੀ ਵੱਛੀ ਆ।
ਹਾਂ, ਲਓ ਜੀ, ਵੱਛੀ ਬੜੇ ਭਰਾ ਆਪਣੇ ਡਿਮਾਂਡ ਕਰਦੇ, ਠੀਕ ਹੈ। ਵੈਸੇ ਜਰਸੀ ਵੱਛੀਆਂ ਚਲੋ ਨਾਰਮਲੀ ਆਪਾਂ ਵੇਖਦੇ ਆ ਰੰਗ ਰੈੱਡ ਕਲਰ ਦੇ ਵਿੱਚ, ਗ੍ਰੇ ਦੇ ਵਿੱਚ, ਵਾਈਟ ਦੇ, ਸੋ ਬਲੈਕ ਦੇ ਵਿੱਚ ਵੀ ਇਹ ਪੂਰੀ ਟੂੰਬ ਹੀ ਆ, ਠੀਕ ਆ ਜੀ।
ਫਿਰ ਇੱਧਰ ਵੇਖੋ ਮਾੜਾ ਜਿਹਾ ਆਹ ਚੀਜ਼ ਤੇ।
ਮਗਰ ਰੰਗ ਆ ਵੱਛੀ ਦਾ ਚੰਗਾ ਆ ਗਿਆ ਹਨਾ, ਠੀਕ ਹੈ ਜੀ।
ਹਾਂਜੀ ਹਾਂਜੀ, ਮੈਂ ਪਿਓਰ ਕਿਤੇ ਕੁਆਲਿਟੀ ਜਿੱਦਣ ਪਾਈ ਨਾ ਪਰਸੋਂ ਇਹਨੇ ਪਿਓਰ ਜਰਸੀ ਪਾਈ ਆ, ਤੋਹਫਾ ਹੀ ਪਾਤਾ ਏ ਨਗੀਨਾ ਹੀ।
ਲਓ ਜੀ, ਇਹ ਲਾਲ ਰੰਗ ਦੇ ਵਿੱਚ ਵੱਛੀ ਜਰਸੀ ਆ ਗਈ ਪਿਓਰ, ਠੀਕ ਹੈ ਜੀ। ਇਹ ਕਿਹੜਾ ਸੀਮਨ? ਜਿੱਗ ਦੀ।
ਜਿੱਗਦੀ ਜਿੱਗਦੀ
ਲਓ ਜੀ, ਜਿੱਗ ਦੀ ਮਗਰ ਇਹ ਵੱਛੀ ਆ, ਤੇ ਵੱਛੀ ਜਿਹੜੀ ਵੱਡੀ ਵੈੜ ਆ, ਵੈੜ ਵੀ ਪੂਰੀ ਕਮਾਲ ਦੀ ਹੈ, ਬੂਥੀ ਬਾਤੀ ਬਰੀਕੀ ਦੇ ਵਿੱਚ ਆ ਸਾਰੀ।
ਐ ਫਿੱਟ ਲੇਵੇ ਦੀ ਸੰਧੂ ਸਾਹਿਬ,
ਸੋ ਢਾਂਚਾ ਚੈੱਕ ਕਰੋ, ਆਹ ਦੇਖੋ।
ਫਿਕਸ ਲੇਵੇ ਦੀ ਆ।
ਅੱਛਾ ਡਾਕਟਰ, ਕਿੰਨਾ ਦੱਸਿਆ ਤੇ ਥੱਲੇ ਬੋਲਾ ਦੁੱਧ?
ਇਹ ਤੇ ਚੌਦਾਂ ਲੀਟਰ ਬੋਲੀ ਬੋਲੀ ਆ ਜੀ।
ਚੌਦਾਂ ਲੀਟਰ ਬੋਲੀ, ਠੀਕ ਆ ਜੀ।
ਹਾਂਜੀ,
ਸੋ ਚਵਾਈ ਪਸਮਾਈ ਦੀ ਓਕੇ ਵੀਰ।
ਓਕੇ ਐ ਪੋਲੀ ਰੂ ਵਰਗੀ ਤੇ ਫਿਕਸ ਲੇਵਾ।
ਲਓ ਜੀ, ਥਣ ਤੁਹਾਨੂੰ ਬੜਾ ਸਵਾਦੀ ਆ, ਸੋ ਲੇਵੇ ਦੀ ਕੁਆਲਿਟੀ ਚੰਗੀ ਆ, ਠੀਕ ਆ ਜੀ। ਬਾਕੀ ਰੰਗ ਬਾਜ ਆ ਕਰਮ ਵਾਲੀ, ਮੂੰਹ ਮੱਥੇ ਦੀ ਚੰਗੀ।
ਜਿਹੜਾ ਲੇਵਾ ਨਾ ਬਹੁਤ ਘੱਟ ਮਿਲਦਾ, ਪਾੜ ਵਾਲਾ ਲੇਵਾ ਜਿਹਨੂੰ ਫਾੜੀ ਵਾਲਾ ਆਖਦੇ ਨੇ ਆਪਾਂ।
ਹਾਂ
ਵੇਖੋ ਕਿੰਨਾ ਪਿਆਰਾ ਲੇਵਾ ਲੱਗਾ,
ਹਾਂ
ਚੁਸਤੀ ਫੁਰਤੀ ਬਹੁਤ।
ਹਾਂ, ਠੀਕ ਆ। ਤੇ ਡਾਕਟਰ ਕੀ ਡਿਮਾਂਡ, ਕੀ ਮੁੱਲ ਕਰੇਗਾ ਇਹਦਾ ਫਿਰ?
ਇਹ ਪਝੱਤਰ ਦੀ ਦੇ ਦਾਂਗੇ ਸੰਧੂ ਸਾਹਿਬ, ਜੋ ਮਰਜ਼ੀ ਮੁੱਲ ਕਰ ਲਈਏ।
ਪਝੱਤਰ ਦੀ?
ਹਾਂਜੀ ਹਾਂਜੀ ਹਾਂਜੀ,
ਹਾਂ ਨਾ ਬਸ। ਲਓ ਜੀ, ਪਝੱਤਰ ਹਜ਼ਾਰ ਦੀ ਦੋਸਤੋ ਇਹ ਫਾਈਨਲ ਮਿਲ ਜੂਗੀ ਤੁਹਾਨੂੰ, ਯੈਸ ਨੋ ਪਚੱਤਰ ਹਜ਼ਾਰ ਦੀ। ਮਗਰ ਵੀ ਵੱਛੀ ਏ, ਆਪ ਵੀ ਵੱਛੀ ਏ, ਠੀਕ ਆ ਜੀ। ਸੋ ਥਣ ਤੁਹਾਨੂੰ ਬੜਾ ਵਧੀਆ ਲੱਗਾ, ਹੱਥੀ ਚਵਾਈ ਵਾਲਾ ਥਣ ਲੱਗਾ ਕਰਮ ਵਾਲੀ ਨੂੰ। ਸੋ ਪਝੱਤਰ ਹਜ਼ਾਰ ਦੀ ਆ। ਬਾਕੀ ਤੁਸੀਂ ਕਾਲ ਕਰ ਲਿਓ, ਜਿੱਥੇ ਬਾ ਥੋੜਾ ਬਾਤਾ ਕਿਸੇ ਭਰਾ ਦਾ ਵਿੱਚੋਂ ਗੁੰਜਾਇਸ਼ ਹੋਈ ਮਾਨਤਾਨ ਦੀ, ਮਾਨਤਾਨ ਹੋ ਜਾਊਗਾ, ਠੀਕ ਆ। ਪਸੰਦ ਆਊਗੀ, ਬਿਲਕੁਲ ਬਲੈਕ ਡਾਇਮੰਡ।
ਬਲੈਕ ਡਾਇਮੰਡ।
ਅੱਗੇ ਇੱਕ ਤੁਹਾਨੂੰ ਆਪਾਂ ਵੈੜ ਗਾਂ ਵਿਖਾ ਦਿੰਨੇ ਆ। ਇਹ ਡਾਕਟਰ ਕਿਵੇਂ ਆ?
ਇਹ ਸੂਆ ਜੀ ਤੀਜਾ, ਕੋਈ ਦੂਜਾ ਮੰਨ ਲੇ, ਕੋਈ ਤੀਜਾ ਮੰਨ ਲੇ।
ਹਾਂਜੀ,
ਇਹਨੂੰ ਅਠਾਰਾਂ ਉੱਨੀ ਦਿਨ ਹੋ ਗਏ ਸੂਈ ਨੂੰ।
ਠੀਕ ਆ ਜੀ।
ਲਓ ਜੀ, ਅਠਾਰਾਂ ਤੋਂ ਉੱਨੀ ਕੁ ਦਿਨ ਦਾ ਸਮਾਂ ਡਾਕਟਰਾਂ ਦਾ ਵੀ ਇਹਨੂੰ ਹੋ ਗਿਆ ਸੂਈ ਨੂੰ।
ਉਹ ਮੱਝ ਚਲ ਗਈ ਬਾਹਰ।
ਕਿੰਨਾ ਦੁੱਧ?
ਇਹਦੇ ਥੱਲੇ ਸੰਧੂ ਸਾਹਿਬ ਸਤਾਰਾਂ ਲੀਟਰ ਦੁੱਧ ਚਵਾ ਕੇ ਦੇਣਾ ਆਪਾਂ।
ਕਿੰਨਾ?
ਸਤਾਰਾਂ ਲੀਟਰ।
ਲਓ ਜੀ, ਸਤਾਰਾਂ ਲੀਟਰ, ਠੀਕ ਆ। ਬੱਚਾ ਹੈਗਾ ਤੇ ਮਗਰ?
ਹਾਂਜੀ ਹਾਂਜੀ, ਅੱਛਾ ਜੀ।
ਆਹਾ, ਲਓ ਜੀ, ਬੱਚਾ ਮਗਰ ਆ, ਠੀਕ ਆ ਜੀ। ਸੋ ਸਤਾਰਾਂ ਲੀਟਰ ਇਸ ਵਕਤ ਇਹਦੇ ਥੱਲੇ ਦੁੱਧ। ਤੀਜਾ ਸੂਆ, ਕੋਈ ਅੰਗ ਕੇ ਸੌਦਾ ਕਰ ਲੇ, ਕੋਈ ਦੂਜਾ ਮੰਨ ਲੇ, ਚਲੋ ਹਰੇਕ ਭਰਾ ਦੀ ਆਪੋ ਆਪਣੀ ਸਮਝ ਆ। ਬਾਕੀ ਚਵਾ ਦੇ ਵਿੱਚ ਓਕੇ ਰਿਪੋਰਟ ਆ ਡਾਕਟਰ?
ਮੈਂ ਕਿਹਾ ਸੰਧੂ ਸਾਹਿਬ ਐ ਪੋਲੀ ਰੂ ਵਰਗੀ
ਬਾਕੀ ਥਣ ਹੀ ਬੜਾ ਸਵਾਦੀ, ਪੂਰਾ ਮੁੱਠੀ ਵਾਲਾ ਥਣ, ਠੀਕ ਆ ਜੀ, ਨੋਕ ਵਾਲਾ ਥਣ।
ਆ, ਫਿਰ ਲੰਤ ਕਿੱਡੀ ਲੰਮੀ ਆ।
ਸੋ ਲੰਬਾਈ ਲੰਬੂਈ ਇਹਦੀ ਵੀ ਪੂਰੀ ਆ। ਸੋ ਜੈਨੂਅਨ ਜਾਇਜ਼ ਰੇਟ ਦੇ ਵਿੱਚ ਹੀ ਇਹ ਵੈੜ ਜਿਹੜੀ ਤੁਹਾਨੂੰ ਮਿਲ ਜੂਗੀ। ਤੀਜਾ ਸੂਆ ਸੂਈ, ਸਤਾਰਾਂ ਲੀਟਰ ਇਸ ਵਕਤ ਹਾਜ਼ਰ। ਸੋ ਪੂਰਾ ਮੁੱਠੀਦਾਰ ਥਣ ਲੱਗਾ, ਠੀਕ ਆ।
ਚਵਾਈ ਦੀ ਓਕੇ ਇੱਕ ਨੰਬਰ ਦੀ। ਨੋਕ ਵਾਲਾ ਥਣ ਵੀ ਸੰਧੂ ਸਾਹਿਬ ਵਧੀਆ ਲੱਗਦਾ।
ਹਾਂ,
ਇੱਧਰ ਦੇਖੋ ਫਿਰ, ਜਿਸ ਤਰ੍ਹਾਂ ਕੋਈ ਮਰਜ਼ੀ ਵੀਰ ਭੈਣ ਭਰਾ ਬੈਠਾ ਰਹੇ, ਠੰਡੀ ਠੰਡੀ।
ਹੈ ਢੇਰੀ ਆ ਉਤਰਾ ਹਨਾ। ਲਓ ਜੀ, ਸੀਲੀਆਂ ਸੂਲੀਆਂ ਪੂਰੀਆਂ ਨੇ, ਠੀਕ ਆ ਜੀ। ਤੇ ਇਹ ਡਾਕਟਰ ਕੀ ਵੇਰਵਾ, ਕੀ ਇਹਦਾ ਮੁੱਲ?
ਇਹ ਆਪਾਂ ਸਤਵੰਜਾ ਹਜ਼ਾਰ ਦੀ ਦੇ ਦੇਣੀ ਅੱਜ।
ਸਤਵੰਜਾ ਦੀ।
ਹਾਂਜੀ,
ਕੋਈ ਛੋਟ ਛਾਟ ਹੋਰ ਕਰ ਦਈਏ?
ਦੋ ਹਜ਼ਾਰ ਛੋੜ, ਪਚਵੰਜਾ ਦੀ ਜੈਸ ਨੂੰ ਜੀ।
ਪਚਵੰਜਾ ਹਜ਼ਾਰ ਦੀ।
ਹਾਂਜੀ,
ਲਓ ਜੀ, ਚੱਕੋ ਪਚਵੰਜਾ ਹਜ਼ਾਰ ਦੀ, ਠੀਕ ਆ ਜੀ। ਹਾਂ ਨਾ ਜਿਹੜੀ ਪਚਵੰਜਾ ਹਜ਼ਾਰ ਦੀ, ਸਤਾਰਾਂ ਲੀਟਰ ਦੁੱਧ, ਪਚਵੰਜਾ ਹਜ਼ਾਰ ਦੀ ਇਹ ਵਹਿੜ, ਇਹ ਗਾਂ ਮਿਲ ਜੂਗੀ ਤੁਹਾਨੂੰ।
ਅੱਜ ਬਿਲਕੁਲ ਸੰਧੂ ਸਾਹਿਬ ਭਾਅ ਆਪਾਂ ਉਹ ਹੀ ਕੀਤੇ ਮਿੱਠੇ ਮਿੱਠੇ ਹੀ, ਵੀ ਮੇਰਾ ਵੀਰ ਜਿਹੜਾ ਲੈ ਗਿਆ ਲੈ ਗਿਆ, ਜਿਹੜਾ ਰਹਿ ਗਿਆ ਰਹਿ ਗਿਆ, ਫਿਰ ਦੇਵਾਂਗੇ।
ਠੀਕ ਆ ਜੀ। ਚਲੋ ਜਿਹੜਾ ਰਹਿ ਗਿਆ ਉਹਨੂੰ ਗਾਂ ਫਿਰ ਦਿੱਤੀ ਜਾਊਗੀ। ਠੀਕ ਆ। ਲਓ ਵੀ ਠੀਕ ਆ, ਰਹਿਣ ਨਹੀਂ ਦਿੰਦੇ ਕਿ ਚਲੋ ਜਿਹੜੇ ਭਰਾ ਨੇ ਖਰੀਦੀ ਕਰਨੀ ਹੁੰਦੀ ਆ, ਚੀਜ਼ ਮਿਲ ਹੀ ਜਾਂਦੀ ਆ ਕਿਉਂਕਿ
ਨਹੀਂ ਨਹੀਂ ਸੰਧੂ ਸਾਹਿਬ, ਮਾਲਕ ਦੀ ਕਿਰਪਾ ਚਾਹੀਦੀ, ਗੁਰੂ ਰਾਮ ਦੋ ਤਿੰਨ ਅਜੇ ਅੰਦਰ ਵੱਜੀਆਂ ਗਾਵਾਂ, ਇਸ ਤਰ੍ਹਾਂ ਸਟਾਕ ਭਰ ਕੇ ਹੀ ਰੱਖੂਗਾ ਅੱਛੇ ਪੂਰੇ ਸਾਲ ਹੀ।
ਹਾਂ, ਚਲੋ ਮਾਲਕ ਸੁੱਖ ਰੱਖੇ, ਆਉਂਦਾ ਰਵੇ ਬਿਲਕੁਲ ਮਾਲ ਇਸੇ ਤਰ੍ਹਾਂ ਵਿਕਦਾ ਰਵੇ, ਠੀਕ ਆ ਜੀ।
ਹਾਂਜੀ ਹਾਂਜੀ, ਗਾਵਾਂ ਮਾਲਕ ਦੀ ਕਿਰਪਾ ਨਾਲ ਤੁਹਾਨੂੰ ਪਤਾ ਮਾੜੀ ਲਈ, ਦੇਸੀ ਦੋਗਲੀ ਗਾਂ ਲਈ ਇਹ ਬਿਲਕੁਲ।
ਲਓ ਵੀ ਵੱਡੀ ਵੱਡਾ ਸਟਾਕ ਆ, ਤਕਰੀਬਨ ਕੋਈ ਅੱਠ ਸੱਤ ਨਗ ਜਿਹੜੇ ਅੱਜ ਆਪਾਂ ਤੁਹਾਨੂੰ ਦਿਖਾਤੇ ਆ, ਤਕਰੀਬਨ ਛੇ ਵਹਿੜਾਂ ਦਿਖਾਤੀਆਂ ਨੇ, ਠੀਕ ਆ ਜੀ। ਪਹਿਲੇ ਸੂਬੇ, ਦੂਜੇ ਸੂਬੇ, ਤੀਜੇ ਸੂਬੇ ਤੱਕ। ਇੱਕ ਇਧਰ ਮੱਝ ਤੁਹਾਨੂੰ ਵਿਖਾਤੀ ਆ, ਨੀਲੀ ਦੀ ਮੱਝ ਆ, ਮਗਰ ਨੀਲੀ ਦੀ ਕੱਟੀ ਆ। ਪੂਰਾ ਵੇਰਵਾ ਤੁਹਾਨੂੰ ਮਿਲ ਗਿਆ, ਠੀਕ ਹੈ ਜੀ। ਬੱਚੇ ਨਾਲ ਪ੍ਰੋਪਰ ਦਿਖਾਤੇ ਆ, ਨਾੜੂਆਂ ਦੇ ਬਿਲਕੁਲ ਉੱਤੇ ਬੱਚੇ ਆ। ਸੋ ਜਿੰਨੇ ਜਿੰਨੇ ਦਿਨ ਹੋਏ ਆ, ਜਿੰਨਾ ਜਿੰਨਾ ਸਮਾਂ ਹੋਇਆ ਤੇ ਜਿੰਨਾ ਦੁੱਧ, ਜਿੰਨਾ ਰੇਟ ਪੜਤਾ, ਪ੍ਰੋਪਰ ਮੇਰੇ ਭਰਾ ਧਿਆਨ ਨਾਲ ਸੁਣ ਲਿਓ ਡਿਟੇਲ। ਉਸ ਤੋਂ ਬਾਅਦ ਇੱਥੇ ਆਣ ਕੇ ਆਪਦੀ ਤਸੱਲੀ ਕਰ ਲਿਓ ਚੋ ਚਵਾ ਕੇ। ਤੇ ਡਾਕਟਰ ਸਾਹਿਬ ਇੱਕ ਨੰਬਰ ਕਰ ਦਈਏ ਸਾਂਝਾ।
ਨੰਬਰ ਆਪਣਾ ਸੰਧੂ ਸਾਹਿਬ ਚੁਰਾਸੀ ਤਿੰਨ ਉਨਾਸੀ ਤੇਤੀ ਪੰਜ ਉਣੰਜਾ। ਬਾਕੀ ਜਿੰਨੀਆਂ ਵੀ ਗਾਵਾਂ ਮੱਝਾਂ ਜਾਂ ਗਾਵਾਂ ਸੂਈਆਂ ਵਾ, ਥਣ ਘੱਟ ਵੱਧ ਦੀ ਪੂਰ ਛੱਟੇ ਦੀ ਉਹਦੀ ਆਪਣੀ ਗਰੰਟੀ ਏ।
ਹਾਂਜੀ, ਠੀਕ ਹੈ ਜੀ,
ਤੇ ਬਾਕੀ ਮੇਰੇ ਵੀਰ ਇੱਥੇ ਆਣ ਕੇ ਆਪਣੀ ਵਿਜ਼ਿਟ ਕਰ ਲਓ।
ਠੀਕ ਹੈ ਭਰਾ।
ਬੁਰਜ ਮਿਲਕ ਫਾਰਮ ਆਪਣੇ ਘਰ ਦੀ ਲੋਕੇਸ਼ਨ ਸਿੱਧੀ।
ਲਓ ਜੀ, ਬੁਰਜ ਮਿਲਕ ਫਾਰਮ ਲਾਈਵ ਲੋਕੇਸ਼ਨ ਜਾਂ ਵੈਸੇ ਕਰੰਟ ਲੋਕੇਸ਼ਨ ਆ, ਕੋਈ ਭਰਾ ਐਡ ਕਰਕੇ ਸਿੱਧੀ ਵਿਜ਼ਿਟ ਕਰ ਸਕਦਾ।
ਹਾਂਜੀ।
ਵੱਡੇ ਸਭਰਾ ਪਿੰਡ, ਅੱਠ ਦਸ ਕਿਲੋਮੀਟਰ ਦੀ ਦੂਰੀ ਹਰੀਕੇ ਪੱਤਣ ਤੋਂ। ਧੰਨਵਾਦ ਸਾਰੇ ਭਰਾਵਾਂ ਦਾ ਪੂਰੀ ਵੀਡੀਓ ਵੇਖਣ ਦੇ ਲਈ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।